ਮੋਟਰਸਾਈਕਲ ਅਤੇ ਕਾਰ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਦੌਰਾਨ 15 ਸਾਲ ਦੇ ਮੁੰਡੇ ਦੀ ਦਰਦਨਾਕ ਮੌਤ ਹੋਈ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਹਰ ਰੋਜ਼ ਸੜਕੀ ਹਾਦਸੇ ਵੱਧ ਰਹੇ ਨੇ, ਜਿਸ ਨੂੰ ਲੈ ਕੇ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਕਿ ਛੋਟੇ ਬੱਚੇ ਕੋਈ ਵੀ ਵਹੀਕਲ ਨਹੀਂ ਚਲਾਉਣਗੇ, ਜੁਰਮਾਨਾ ਭੁਗਤਣਾ ਪਵੇਗਾ, ਪਰ ਲੋਕ ਨਹੀਂ ਟਲ ਰਹੇ। ਤਾਜ਼ਾ ਮਾਮਲਾ ਸਾਹਮਣੇ ਆ ਰਿਹਾ ਹੈ। ਸੰਗਰੂਰ ਦੇ ਨਨਕਿਆਣਾ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਇਹ ਹਾਦਸਾ ਦੇਖਣ ਨੂੰ ਮਿਲਿਆ, ਜਦੋਂ ਇੱਕ ਮੋਟਰਸਾਈਕਲ ਉੱਤੇ ਸਵਾਰ ਇੱਕ 15 ਸਾਲ ਦਾ ਮੁੰਡਾ ਤੇ ਉਸ ਦੇ ਨਾਲ 18 ਸਾਲ ਦੀ ਕੁੜੀ ਅਚਾਨਕ ਕਾਰ ਦੇ ਨਾਲ ਟਕਰਾ ਕੇ, ਟੱਕਰ ਇੰਨੀ ਖਤਰਨਾਕ ਸੀ ਕਿ ਕਾਰ ਤੇ ਪਰਖੱਚੇ ਉੱਡ ਕੇ ਮੋਟਰਸਾਈਕਲ ਵੀ ਖਿੱਲਰ ਜਾਂਦਾ ਹੈ। 15 ਸਾਲ ਦੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ, ਜਦਕਿ ਕੁੜੀ ਨੂੰ ਸਿਵਲ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਇਹ ਘਟਨਾ ਕਿਸ ਤਰ੍ਹਾਂ ਵਾਪਰੀ, ਹਾਲੇ ਇਸ ਬਾਬਤ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਜਦੋਂ ਇਸ ਬਾਰੇ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਐਕਸੀਡੈਂਟ ਕੇਸ ਹੈ, ਜਿਸ ਦੇ ਵਿੱਚ ਮੁੰਡੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਕੁੜੀ ਜਿਹੜੀ ਆ ਉਸ ਦਾ ਇਲਾਜ ਚੱਲ ਰਿਹਾ, ਕੁੜੀ ਦੀ ਲੱਤ ਟੁੱਟ ਗਈ ਆ। ਬੇਹੱਦ ਹੀ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਗੱਡੀ ਅਤੇ ਮੋਟਰਸਾਈਕਲ ਦੇ ਵਿਚਕਾਰ ਟੱਕਰ ਹੋਈ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ 15 ਸਾਲ ਦਾ ਮੁੰਡਾ ਮੋਟਰਸਾਈਕਲ ਨੂੰ ਚਲਾ ਰਿਹਾ ਸੀ, ਜਿਸ ਦੀ ਟੱਕਰ ਕਾਰ ਦੇ ਨਾਲ ਹੁੰਦੀ ਹੈ ਤੇ ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪਿੱਛੇ ਬੈਠੀ ਕੁੜੀ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ, ਉਸ ਦੀ ਲੱਤ ਟੁੱਟ ਚੁੱਕੀ ਹੈ। ਬੇਹੱਦ ਹੀ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਮੰਜ਼ਰ ਬਣ ਜਾਂਦਾ ਹੈ। ਮਾਪਿਆਂ ਦਾ ਪੁੱਤ ਇਸ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੇ ਗਈ। ਕਿੰਨਾ ਵੱਡਾ ਦੁੱਖ ਉਹਨਾਂ ਮਾਪਿਆਂ ਦੇ ਉੱਤੇ, ਦੁੱਖਾਂ ਦਾ ਪਹਾੜ ਟੁੱਟਿਆ ਪਿਆ ਹੋਵੇਗਾ ਜਿਨ੍ਹਾਂ ਦਾ ਪੁੱਤ 15 ਸਾਲ ਦੀ ਉਮਰ ਦੇ ਵਿੱਚ ਜਹਾਨੋਂ ਤੁਰ ਗਿਆ। ਸੜਕੀ ਹਾਦਸੇ ਦਾ ਅਜਿਹਾ ਸ਼ਿਕਾਰ ਹੋਇਆ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ।
ਐਕਸੀਡੈਂਟ ਕਿਸ ਚੀਜ਼ ਦੇ ਨਾਲ ਹੋਇਆ ਜੀ?
ਐਕਸੀਡੈਂਟ ਤਾਂ ਮੋਟਰਸਾਈਕਲ ਆ ਗਿਆ ਅੱਗੋਂ ਸਾਹਮਣੇ ਇੱਕਦਮ।
ਓਕੇ।
ਮੈਂ ਉਹਨੂੰ ਬਚਾਇਆ, ਉਦੋਂ ਇਹਦੇ ਚ ਵੱਜੀ ਆ ਕੇ, ਇੱਥੋਂ ਉਲਟ ਗਈ ਫਿਰ।
ਗੱਡੀ ਫਾਸਟ ਸੀ ਜਾਂ ਕਿਵੇਂ ਸੀ ਜੀ?
ਹੈਂ?
ਗੱਡੀ ਤੇਜ਼ ਸੀ ਜਾਂ ਕੀ ਦਿੱਕਤ ਸੀ?
ਗੱਡੀ ਤਾਂ ਨਾਰਮਲ ਸਪੀਡ ਤੇ ਸੀ, 80 ਤੇ।
ਨਾਰਮਲ ਸੀ। ਤੇ ਜਿਹੜੇ ਵਿੱਚ ਬੰਦੇ ਨੇ ਜੀ, ਗੱਡੀ ਦੇ ਵਿੱਚ ਸੀਗੇ ਜਿਹੜੇ?
ਕਿਹਦੇ? ਕਿਹਦੇ?
ਗੱਡੀ ਦੇ ਵਿੱਚ ਜਿਹੜੇ ਚਲਾ ਰਹੇ ਸੀ।
ਹਾਂ, ਮੈਂ ਹੀ ਚਲਾਉਂਦਾ ਸੀ।
ਤੁਸੀਂ ਚਲਾ ਰਹੇ ਸੀ ਜੀ ਆਪ?
ਹਾਂ।
ਅੱਛਾ, ਤੁਹਾਡੀ ਆਪਦੀ ਗੱਡੀ ਸੀਗੀ।
ਹਾਂ।
ਓਕੇ। ਤੇ ਜਿਹੜੇ ਬਾਈਕ ਵਾਲੇ ਨੇ ਜੀ?
ਉਹ ਤਾਂ ਮੈਂ ਜਾਣਦਾ ਨਹੀਂ।
ਓਕੇ।
ਬਾਈ ਦਾ ਮੋਬਾਈਲ
ਫੱਟੜ ਨੇ ਜਾਂ ਕਿਵੇਂ ਨੇ ਜੀ?
ਹੈਂ? ਫੱਟੜ ਹੈ।
ਕਿੱਥੇ ਦਾ ਸੀਗਾ ਮੁੰਡਾ?
ਮੋਬਾਈਲ ਦੱਸ ਦੇਣਾ।
ਮੰਗਵਾਲ ਦਾ।
ਕੁੜੀ ਦਾ ਪੱਟ ਟੁੱਟ ਗਿਆ।
ਅੱਛਾ, ਦੋ ਜਣੇ ਸੀ ਬਾਈਕ ਤੇ।
ਹਸਪਤਾਲ ਚ।
Okay okay.
ਕੁੜੀ ਠੀਕ ਹੈ?
ਪ੍ਰਸ਼ਾਸਨ ਆ ਗਿਆ ਸੀਗਾ ਮੌਕੇ ਤੇ?
ਕੁੜੀ ਦਾ ਪੱਟ ਟੁੱਟ ਗਿਆ, ਚੂਲਾ ਕਹਿੰਦੇ ਸੀ।
ਪੁਲਿਸ ਪ੍ਰਸ਼ਾਸਨ ਆ ਗਿਆ ਸੀਗਾ ਮੌਕੇ ਤੇ?
ਨਹੀਂ, ਮੈਂ ਤਾਂ ਚੱਕ ਕੇ ਲੈ ਗਿਆ ਭਰਾ।
ਅੱਛਾ, ਤੁਸੀਂ ਆਪ ਛੱਡ ਕੇ ਆਏ ਹੋ?
ਹਾਂ, ਕੁੜੀ ਨੂੰ ਛੱਡਿਆ ਸੀ, ਮੁੰਡੇ ਨੂੰ ਹੋਰ ਲੈ ਜਾ ਕੇ।
ਓਕੇ। ਤੇ ਐਂਬੂਲੈਂਸ ਵਗੈਰਾ ਕੋਈ ਨਹੀਂ ਮੌਕੇ ਤੇ ਪਹੁੰਚੀ ਹੈਗੀ?
ਨਹੀਂ ਨਹੀਂ, ਕੋਈ ਨਹੀਂ ਆਈ।
ਐਂਬੂਲੈਂਸ ਤਾਂ ਨਹੀਂ ਆਈ, ਉਹ ਆਪ ਹੀ ਚੱਕ ਕੇ ਲੈ ਗਏ ਕਾਰ।
ਮੈਂ ਤਾਂ ਮੌਕੇ ਤੇ ਦੇਖਿਆ ਜਿੱਧਰ ਜਾ ਰਹੇ ਸੀ, ਇਹ ਤਾਂ ਦੇਖ ਕੁੜੀ ਪਈ ਆ, ਉਹ ਚੱਕ ਕੇ ਲੈ ਗਏ ਨਾਲ ਦੇ ਨਾਲ,
ਕੁੜੀ ਦੇ ਚਲ ਐਵੇਂ ਕੁੜੀ ਦਾ ਪੱਟ।
ਠੀਕ ਹੈ ਵੀਰ ਜੀ।
ਮੁੰਡਾ ਇੱਧਰ ਪਿਆ।
ਉਹਦੇ ਵਿੱਚ ਇੱਕ ਸਾਡੇ ਕੋਲ ਬਰੋਡ ਡੈਡ ਆਇਆ ਸੀਗਾ ਤੇ ਜਿਹਦੀ ਬੋਡੀ ਅਸੀਂ ਮੋਰਚਰੀ ਸ਼ਿਫਟ ਕੀਤੀ ਹੈ ਤੇ ਜਿਹੜਾ ਦੂਸਰਾ ਹੈਗਾ ਉਹ ਸਟੇਬਲ ਹੈ, ਉਹਦੀ ਲੱਤ ਦਾ ਫ੍ਰੈਕਚਰ ਸੀਗਾ ਤੇ ਉਹਨਾਂ ਨੂੰ ਦਾਖਲ ਕਰ ਲਿਆ ਗਿਆ ਤੇ ਇਲਾਜ ਚੱਲ ਰਿਹਾ।
ਹਾਂਜੀ। ਹਾਂਜੀ। ਅੱਛਾ ਜੀ, ਕਿੰਨੀ ਕੁ ਉਮਰ ਹੈਗੀ ਜੀ, ਆਪਾਂ ਗੱਲ ਕਰੀ ਜਾਵੇ ਤਾਂ?
ਹਾਂਜੀ, ਲੜਕੀ ਦੀ ਉਮਰ 18 ਸਾਲ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਡੈਥ ਉਹਦਾ ਕੁਛ ਪਤਾ ਜੀ?
ਉਹਦੀ ਲਗਭਗ 15 ਸਾਲ ਉਮਰ ਸੀ।